ਇੱਕ ਵਾਰ ਫਿਰ ਕਲਾਨੌਰ ਵਿੱਚ ਗੋਲੀ ਚੱਲਣ ਕਾਰਨ دہشت ਦਾ ਮਾਹੌਲ ਬਣ ਗਿਆ ਦੱਸਿਆ ਜਾ ਰਿਹਾ ਹੈ ਕਿ ਸਿਰਫ 3500 ਦੇ ਲੈਣ ਦੇਣ ਨੂੰ ਲੈ ਕੇ ਹੋਈ ਬਹਿਸਵਾਦੀ ਤੋਂ ਬਾਅਦ ਕਲਾਨੌਰ ਦੇ ਅਗਵਾਨ ਰੋਡ ਤੇ ਇੱਕ ਸੈਲੂਨ ਦੇ ਬਾਰਿਕ ਨੌਜਵਾਨ ਨੇ ਦੂਜੇ ਨੌਜਵਾਨ ਤੇ ਗੋਲੀ ਚਲਾ ਦਿੱਤੀ ਜਿਸ ਨਾਲ ਹਰਜੀਤ ਸਿੰਘ ਨਾਮ ਦਾ ਨੌਜਵਾਨ ਜ਼ਖਮੀ ਹੋ ਗਿਆ ਘਟਨਾ ਦੀ ਸੂਚਨਾ ਮਿਲਦਈ ਮੌਕੇ ਤੇ ਪਹੁੰਚੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਮੈਂ ਨਾ ਡਿਊਟੀ ਉੱਪਰ ਸੀ ਥਾਣੇ ਤੇ ਮਲਚੀ ਨੇ ਕਰੀਬ 1 ਵਜੇ ਮੈਨੂੰ ਇਨਫੋਰਮ ਕੀਤਾ ਕਿ ਸੀਐਸ ਸੀਐਚਸੀ ਕਲਾਨੌਰ ਕਿਸੇ ਗੋਲੀ ਲੱਗੀ ਆ ਤੇ ਉੱਥੇ ਦੇਖੋ ਜਾ ਕੇ ਕਾਰਵਾਈ ਕੀਤੀ ਕਰਿਓ ਕਿ ਕੀ ਗੱਲ ਹੋਈ ਆ ਮੈਂ ਤੇ ਆਪਣੇ ਨਾਲ ਕੁਝ ਸਾਥੀ ਕਰਮਚਾਰੀ ਉੱਥੇ ਗਏ ਥਾਣੇ ਤੇ ਸੌਰੀ ਸੀਐਸਸੀ ਤੇ ਉੱਥੇ ਜਾ ਕੇ ਦੇਖਿਆ ਕਿ ਹਰਜੀਤ ਸਿੰਘ ਦਾ ਹੈਪੀ ਸਾਨੂੰ ਪ੍ਰੇਮ لال ਬਸਿੱਤੀ ਦੋਵਾਲ ਥਾਣਾ ਕਲਾਨੌਰ ਉਹਦੇ ਖੱਬੇ ਹੱਥ ਵਿੱਚ ਗੋਲੀ ਲੱਗੀ ਹੋਈ ਸੀ ਉਹਦੇ ਕਹਨ ਦੇ ਮੁਤਾਬਕ ਪੱਟੀ ਕੀਤੀ ਹੋਈ ਸੀ ਉਹ ਉਹਦੇ ਕਹਿੰਦੇ ਨੇ ਤਾਂ ਕਿ ਡਾਕਟਰਾਂ ਨੇ ਉਹਨੂੰ ਰੈਫਰ ਕਰ ਦਿੱਤਾ। ਉਸ ਤੋਂ ਬਾਅਦ ਅਸੀਂ ਮੈਂ ਸਮਿਰਤ ਸਾਥੀ ਆਪਣੇ ਮੌਕਾਵਰਦਾ ਤੇ ਗਏ ਅਗਵਾਂ ਤੋਂ ਦਿੱਤੇ। ਉੱਥੇ ਇੱਕ ਸੈਲੂਨ ਸੀ ਉਹਦੇ ਬਾਹਰ ਲੱਗਾ ਵੀ ਇਹਦੇ ਹਰਜੀਤ ਸਿੰਘ ਹੈਪੀ ਅਤੇ ਜਿਹੜਾ ਮਲਕੀਤ ਸਿੰਘ ਬੱਬੋ son of ਤਰਸੀਮ ਸਿੰਘ ਵਾਸੀ ਖਡਰ ਇਹਨਾਂ ਦੀ ਆਪਸ ਵਿੱਚ ਲੜਾਈ ਪਹਿਲਾਂ ਟੁੱਟੂ ਮੈਮਾ ਵੀ ਫਿਰ ਹੱਥੋਂ ਪਾਈ ਹੋਏ। ਹੱਥੋਂ ਪਾਈ ਦੇ ਦੌਰਾਨ ਹੀ ਜਿਹੜੀ ਹੈ ਇਹਦੇ ਹਰਜੀਤ ਸਿੰਘ ਉਸ ਹੈਪੀ ਦੇ ਖੱਬੇ ਹੱਥ ਤੇ ਉਂਗੂਠੇ ਲੱਗੇ ਜਿਹੜੀ ਗੋਲੀ ਕ੍ਰੋਸ ਕਰ ਦਿੱਤੀ। ਤੇ ਇਹ ਇਹਨਾਂ ਦੇ ਕਹਿ ਮਤਲਬ ਕਿ ਇਹਨਾਂ ਦਾ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਅਬਸਲੂਟ ਉਹ ਪੈਸੇ ਜਿਹੜੇ ਆ ਉਹ ਜਦੋਂ ਹੁਣ ਰੈਫਰ ਕਰ ਦਿੱਤਾ ਉਹ ਗੁਰਦਾਸਪੁਰ ਐਡਮਿਟ ਨੇ ਤੇ ਇੰਟੀਮੇਸ਼ਨ ਮਿਲਦੀ ਹੈ ਤੇ ਜਾਂਦੇ ਆ ਬਿਆਨ ਲੈ ਕੇ ਬਿਆਨ ਲਿਖਣ ਜਦੋਂ ਬਿਆਨ ਲਿਖਾਂਗੇ ਉਹਦੇ ਵਿੱਚ ਡਿਸਕਲੋਜ਼ ਜੋ ਵੀ ਹੋਊਗਾ ਤੇ ਉਹ ਤੁਹਾਨੂੰ ਬਾਅਦ ਚ ਦੱਸ ਦਿੱਤਾ ਜਾਏਗਾ ਤੇ ਫਿਲਹਾਲ ਆਪਾਂ ਜਦੋਂ ਵੀ ਇੰਟੀਮੇਸ਼ਨ ਮਿਲਦੀ ਹੈ ਅਸੀਂ ਉਹਨਾਂ ਦਾ ਬਿਆਨ ਲੈ ਕੇ ਜਿਹੜੀ ਵੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਨਾਂ ਵਿੱਚ ਲਿਆ ਦੇ। ਜਿਹੜੀ ਭੱਜ ਗਿਆ ਆਪਣੇ ਡੈਫੌਂਸੇਟ ਤੇ ਅਫਸਰਾਂ ਦੇ ਦਿਸ਼ਾ ਨਿਰਦੇਸ਼ ਤੇ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾਂ ਉਹਨਾਂ ਦੀ ਹਵਾਲ ਕਰਦੀਆਂ ਨਹੀਂ ਵੈਪਨਾਂ ਦੀ ਤਕਨੀਕ ਰਿਕਵਰ ਹੋਇਆ